ਉਹ ਸਿੰਘ ਦੇ ਕੀ ਹਾਲ ਚਾਲ ਆ?
ਠੀਕ ਹੈ ਜੀ।
ਤੁਸੀਂ ਇੱਥੋਂ ਕਿੰਨੇ ਟਾਈਮ ਦੇ ਬੈਠੇ ਹੋ ਭਗਵੰਤ ਮਾਨ ਮੁੱਖ ਮੰਤਰੀ ਸ਼ਹਿਰ ਦੇ sangrur ਦੇ ਵਿੱਚ?
ਸਾਨੂੰ ਇਕਿਆਸੀ ਦਿਨ ਹੋ ਗਏ ਜੀ ਭੁੱਖ ਹੜਤਾਲ ਤੇ ਬੈਠੇ ਨੂੰ।
ਅੱਛਾ, ਮੁੱਖ ਮੰਗਾਂ ਹੈਗੀ ਆਪਣੀਆਂ?
ਮੁੱਖ ਮੰਗਾਂ ਇਹ ਹੈ ਜੀ, ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ 'ਚ ਮਰਜ ਕੀਤਾ ਜਾਵੇ ਛੇਵਾਂ ਕਮਿਸ਼ਨ ਲਗਾ ਕੇ।
ਠੀਕ ਹੈ ਜੀ।
ਲੰਬੇ ਸਮੇਂ ਤੋਂ ਅਸੀਂ ਸਟਰਗਲ ਕਰ ਰਹੇ ਹਾਂ, ਤਾਂ ਸਾਡੀ ਇਹੀ ਮੰਗ ਹੈ ਕਿ ਸਾਨੂੰ ਬਿਨਾਂ ਸ਼ਰਤਾਂ ਤੋਂ ਸਾਰੇ ਲਾਭਾਂ ਸਮੇਤ ਸਿੱਖਿਆ ਵਿਭਾਗ 'ਚ ਮਰਜ ਕਰ ਦਿੱਤਾ ਜਾਵੇ।
ਇਹ ਤੁਹਾਡੀ ਵੀਹ ਨਵੰਬਰ ਨੂੰ ਮੀਟਿੰਗ ਹੋਣੀ ਸੀ ਪੰਜਾਬ ਨੂੰ ਚੰਡੀਗੜ੍ਹ, ਉਹਦਾ ਕੀ ਬਣਿਆ?
ਹਰ ਵਾਰ ਦੀ ਤਰ੍ਹਾਂ ਜੀ ਪੰਜਾਬ ਸਰਕਾਰ ਵੱਲੋਂ ਨਿਰਾਸ਼ਾ ਮਿਲੀ ਅਤੇ ਸਿੱਖਿਆ ਮੰਤਰੀ ਨਾਲ ਵੀਹ ਨਵੰਬਰ ਦੀ ਮੀਟਿੰਗ ਫੇਰ ਮੁਲਤਵੀ ਹੋ ਗਈ ਪੱਚੀ ਨਵੰਬਰ ਤੇ ਜੀ। ਤੇ ਐਸੇ ਰੋਸ ਵਿੱਚ ਅਸੀਂ ਕੱਲ ਵੀਹ ਨਵੰਬਰ ਨੂੰ ਉਸ ਮੀਟਿੰਗ ਦੇ ਪੱਤਰ ਦੀ ਕਾਪੀਆਂ ਸਾੜੀਆਂ ਅਤੇ ਹੁਣ sangrur ਦੇ ਵਿੱਚ ਚੌਵੀ ਨਵੰਬਰ ਨੂੰ ਭਰਾਤਰੀ ਜਥੇਬੰਦੀਆਂ ਸਮੇਤ ਮਹਾਰੈਲੀ ਕਰ ਰਹੇ ਹਾਂ ਜੀ ਕੰਪਿਊਟਰ ਅਧਿਆਪਕ।
ਜਿਵੇਂ ਡੀਏ ਮੁਲਾਜ਼ਮ ਦਾ ਹੁਣ ਮਤਲਬ ਤਰਵੰਜਾ ਪਰਸੈਂਟ ਹੋ ਚੁੱਕਿਆ ਕੇਂਦਰ ਸਰਕਾਰ ਦਾ, ਪੰਜਾਹ ਦਾ ਬਿਆਲੀ ਪਰਸੈਂਟ ਦਾ, ਤੁਹਾਡਾ ਡੀਏ ਕਿਵੇਂ ਚੱਲਦਾ ਅੱਜ ਕੱਲ੍ਹ?
ਹਾਂਜੀ, ਸਾਡਾ ਜੀ ਪਿਛਲੇ ਢਾਈ ਸਾਲ ਤੋਂ ਸਾਡਾ ਡੀਏ ਲੱਗ ਨਹੀਂ ਰਿਹਾ ਸਾਡੇ ਤੇ। ਤਾਂ ਹੁਣ ਜਿਵੇਂ ਚਾਰ ਪਰਸੈਂਟ ਡੀਏ ਜਿਹੜਾ ਲੱਗਿਆ ਹੈਗਾ, ਸਾਡੇ ਕੰਪਿਊਟਰ ਅਧਿਆਪਕ ਤੇ ਡੀਏ ਲਾਗੂ ਨਹੀਂ ਹੋਇਆ।
ਅੱਛਾ ਜੀ, ਠੀਕ ਹੈ ਜੀ।
ਤੇ ਪਿਛਲੇ ਢਾਈ ਸਾਲ ਤੋਂ ਜਦੋਂ ਵੀ ਡੀਏ ਲੱਗਦਾ ਸਾਡੇ ਤੇ, ਇਹਨਾਂ 'ਚ ਕੋਈ ਵੀ ਲਾਗੂ ਹੁੰਦਾ ਜੀ।
ਤੇ ਪਹਿਲਾਂ ਵੀ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਤੁਹਾਡੀ?
ਮੁੱਖ ਮੰਤਰੀ ਨਾਲ ਵੀ ਮੀਟਿੰਗ ਹੋਈ ਜੀ, ਕਈ ਵਾਰ ਹੋਈ, ਪਰ ਜ਼ਬਰਦਸਤੀ ਉਹਨਾਂ ਦੇ ਪ੍ਰੋਗਰਾਮ ਵਿੱਚ ਜਾ ਕੇ ਜਦੋਂ ਅਸੀਂ ਥੋੜ੍ਹਾ ਜਿਹਾ ਠੱਲ ਪਾਉਂਦੇ ਆ, ਅਸੀਂ ਜ਼ਬਰਦਸਤੀ ਕੋਸ਼ਿਸ਼ ਕਰਦੇ ਹਾਂ, ਉਦੋਂ ਮਿਲਦਾ ਹੈ, ਅਦਰਵਾਈਜ਼ ਮੁੱਖ ਮੰਤਰੀ ਸਾਨੂੰ ਮਿਲਣ ਦਾ ਟਾਈਮ ਨਹੀਂ ਦਿੰਦਾ ਭਗਵੰਤ ਮਾਨ।
ਤੁਹਾਡੀ ਪੱਚੀ ਨੂੰ ਮੀਟਿੰਗ ਹੋ ਰਹੀ ਹੈ, ਕੋਈ ਆਸ ਹੈਗੀ ਇਹਨਾਂ ਤੋਂ?
ਸਾਨੂੰ ਤਾਂ ਜੀ ਅਸੀਂ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਤੋਂ ਹੁਣ ਆਸ ਬਚੀ ਨਹੀਂ ਗੀ। ਫਿਰ ਵੀ ਜੇ ਰੱਬ ਦੀ ਮਿਹਰ ਹੋਈ, ਕੋਈ ਸੁਮੱਤ ਬਖਸ਼ੀ, ਸ਼ਾਇਦ ਇਹ ਮਿਲ ਲੈਣ, ਨਹੀਂ ਤਾਂ ਬਿਆਸੀ ਦਿਨ ਹੋ ਗਏ ਅਸੀਂ ਮੁੱਖ ਮੰਤਰੀ ਦੇ ਘਰੇ ਬੈਠੇ ਹੈਗੇ, ਇੱਥੇ ਮਿਲਣ ਨਹੀਂ ਆਇਆ, ਤਾਂ ਸਾਨੂੰ ਹੁਣ ਆਸ ਬਹੁਤ ਘਟ ਚੁੱਕੀ ਹੈ ਆਪ ਸਰਕਾਰ ਤੋਂ। ਫਿਰ ਵੀ ਅਸੀਂ ਰੱਬ ਤੋਂ ਮਿਹਰ ਕਰਦੇ ਹਾਂ ਵੀ ਸ਼ਾਇਦ ਇਹਨਾਂ ਨੂੰ ਅਕਲ ਦੇਵੇ ਅਤੇ ਸਾਨੂੰ ਮੀਟਿੰਗ ਦਾ ਸਮਾਂ ਦੇ ਕੇ ਕੋਈ ਮਸਲੇ ਹੱਲ ਕਰਨ ਸਾਡੇ।
ਜਿਹੜੀ ਪੱਚੀ ਮੀਟਿੰਗ ਹੋਣੀ ਹੈਗੀ, ਇਹਨਾਂ ਤੁਹਾਡੀ ਪੱਚੀ ਮੀਟਿੰਗ ਦੀ
ਪੱਚੀ ਤਰੀਕ ਨੂੰ ਸਾਡੀ ਸਿੱਖਿਆ ਮੰਤਰੀ ਨਾਲ ਮੀਟਿੰਗ ਹਰਜੋਤ ਬੈਂਸ ਜੀ ਨਾਲ, ਅਤੇ ਆਪਾਂ ਨੂੰ ਛੱਬੀ ਤਰੀਕ ਨੂੰ ਸਬ ਕਮੇਟੀ ਵਿੱਤ ਮੰਤਰੀ ਹਰਪਾਲ ਚੀਮਾ ਜੀ ਨਾਲ,
ਪੰਜਾਬ ਨੂੰ ਚੰਡੀਗੜ੍ਹ ਹੋਣੀ ਆ।
ਦੋਨੇ ਮੀਟਿੰਗਾਂ ਚੰਡੀਗੜ੍ਹ ਹੈ ਜੀ। ਤੇ ਉਮੀਦ ਹੈ ਕਿ ਸਾਡਾ ਹੱਲ ਜਲਦੀ ਇਹਨਾਂ ਮੀਟਿੰਗਾਂ ਰਾਹੀਂ ਜ਼ਰੂਰ ਹੋਊਗਾ।
ਇੱਕ ਵਾਰੀ ਦੀਵਾਲੀ ਵੀ ਸਿੱਖਿਆ ਮੰਤਰੀ ਦਾ ਹਰਜੋਤ ਸਿੰਘ ਬੈਂਸ ਆ, ਉਹ ਦੀਵੇ ਜਗਾਏ ਸੀਗੇ ਇੱਕ ਵਾਰੀ।
ਹਾਂਜੀ, ਉਹਦਾ ਕਾਰਨ ਇਹ ਸੀ ਜੀ, ਦੋ ਸਾਲ ਪਹਿਲਾਂ ਹਰਜੋਤ ਬੈਂਸ ਸਿੱਖਿਆ ਮੰਤਰੀ ਦੁਆਰਾ ਵਾਅਦਾ ਕੀਤਾ ਗਿਆ ਸੀਗਾ ਕਿ ਕੰਪਿਊਟਰ ਅਧਿਆਪਕਾਂ ਦੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਊਗਾ ਇਸ ਦੀਵਾਲੀ ਦੇ ਤੋਹਫੇ ਵਜੋਂ ਅਤੇ ਪੰਜਾਬ ਸਿਵਲ ਸਰਵਿਸ ਲਾਗੂ ਕੀਤੇ ਜਾਣਗੇ। ਪਰ ਮਾੜੀ ਗੱਲ ਇਹ ਹੈ ਸਰਕਾਰ ਦੀ ਕਿ ਢਾਈ ਸਾਲ ਹੋ ਗਏ, ਵਾਅਦਾ ਪੂਰਾ ਹਜੇ ਤੱਕ ਨਹੀਂ ਹੋਇਆ। ਤਿੰਨ ਦੀਵਾਲੀਆਂ ਟੱਪ ਗਈਆਂ, ਪਰ ਹਜੇ ਤੱਕ ਪੰਜਾਬ ਸਰਕਾਰ ਦਾ ਵਾਅਦਾ ਸਿਰਫ ਕਾਗਜ਼ਾਂ 'ਚ ਹੀ ਹੈ, ਉੱਤੇ ਦੇ ਉੱਤੇ ਖੜਾ ਹੈ ਤੇ ਕੰਪਿਊਟਰ ਅਧਿਆਪਕ ਫਿਰ ਸੜਕਾਂ ਤੇ ਸੰਘਰਸ਼ ਕਰਨ ਨੂੰ ਮਜਬੂਰ ਹੈ।
ਤੇ ਸਾਂਝੇ ਫੰਡ ਥੋੜਾ ਹੈ ਕੋਈ ਸਤੀਸ਼ ਹੋਰਾਂ ਨਾਲ ਕੋਈ ਤਾਲਮੇਲ?
ਸਾਡਾ ਜੀ ਜਿਹੜੀ ਹੁਣ ਚੌਵੀ ਦੀ ਮਹਾਰੈਲੀ ਹੈਗੀ, ਇਹਦੇ ਵਿੱਚ ਸਾਰੀਆਂ ਭਰਾਤਰੀ ਜਥੇਬੰਦੀਆਂ ਨੂੰ ਸੱਦਾ ਦਿੱਤਾ ਗਿਆ ਹੈ। ਇਹ ਸਾਡੀ ਸਾਂਝੀ ਰੈਲੀ ਹੈਗੀ ਸਾਂਝੇ ਮੁੱਦਿਆਂ ਤੇ, ਖਾਸ ਤੌਰ ਤੇ ਕੰਪਿਊਟਰ ਅਧਿਆਪਕਾਂ ਦੇ ਮੁੱਦਿਆਂ ਤੇ ਸਮੇਤ ਭਰਾਤਰੀ ਜਥੇਬੰਦੀਆਂ ਦੇ ਵੱਡੀ ਗਿਣਤੀ ਵਿੱਚ, ਤਾਂ ਸਾਰੇ ਜਥੇਬੰਦੀਆਂ ਦੇ ਆਗੂ ਇਸ ਚੌਵੀ ਦੀ ਮਹਾਰੈਲੀ ਵਿੱਚ ਸ਼ਾਮਿਲ ਹੋ ਰਹੇ ਹੈ।
ਜੇ ਡੀਟੀਐਫ ਕਰਨ ਦੇ ਆਗੂ ਨੇ ਜਿਹੜੇ ਅੱਜ ਅੱਜ ਆ ਰਹੇ ਨੇ, ਕੀ ਉਹਨਾਂ ਕਿਉਂ ਆ ਰਹੇ ਨੇ ਇੱਥੇ ਉਹ ਡੀਸੀ ਹਾਊਸ ਦੇ ਵਿੱਚ?
ਹਾਂਜੀ, ਉਹਨਾਂ ਦਾ ਜੀ ਜਿਹੜੀ ਜ਼ਿਲ੍ਹਾ sangrur ਦੀ ਡੀਓ ਹੈ, ਇਹਨੇ ਬਹੁਤ ਪਰੇਸ਼ਾਨ ਕਰਕੇ ਸਾਰੇ ਅਧਿਆਪਕਾਂ ਨੂੰ ਇੱਕ ਡਿਕਟੇਟਰਸ਼ਿਪ ਵਾਲਾ ਰੋਲ ਅਦਾ ਕਰ ਰਹੇ ਹੈ। ਕਦੇ ਕਿਸੇ school 'ਚ ਛਾਪੇਮਾਰੀ, ਐ ਲੱਗਦਾ ਨਹੀਂ ਕਿ ਇਹ ਅਧਿਆਪਕਾਂ ਨੂੰ ਜੱਜ ਕਰਦੇ ਆ, ਇਹ ਅਧਿਆਪਕਾਂ ਤੇ ਡਿਕਟੇਟਰਸ਼ਿਪ ਕਰ ਰਹੇ ਹੈ। ਤਾਂ ਜੇ ਡੀਓ ਕੋਲੇ ਪੰਜ ਮਿੰਟ 'ਚ ਕਿਸੇ ਨੂੰ ਚੈੱਕ ਕਰਨ ਦੀ ਪਾਵਰ ਹੈ, ਸਮਝ ਤੋਂ ਪਰੇ ਹੈ ਜੀ ਚਮਤਕਾਰੀ ਪਾਵਰ ਕਿੱਥੋਂ ਆ ਗਈ। ਇਸ ਕਰਕੇ ਉਸ ਡੀਓ ਦੇ ਖਿਲਾਫ ਰੋਸ ਜ਼ਾਹਰ ਕਰਨ ਲਈ ਵੱਖ-ਵੱਖ ਜਥੇਬੰਦੀਆਂ ਸਮੇਤ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਅਤੇ ਜ਼ਿਲ੍ਹਾ sangrur ਇਸ ਸੰਘਰਸ਼ ਅੱਜ ਹਿੱਸਾ ਲੈ ਰਹੇ ਹੈ ਤੇ ਉਸ ਡੀਓ ਨੂੰ ਸਬਕ ਸਿਖਾਉਣ ਖਾਤਰ ਕਿ ਅਧਿਆਪਕ ਦਾ ਇੱਜ਼ਤ ਮਾਨ ਬਹਾਲ ਕੀਤਾ ਕਰਵਾਇਆ ਜਾ ਸਕੇ ਜ਼ਿਲ੍ਹਾ sangrur ਦੇ ਵਿੱਚ।
ਕੱਲੇ ਕੱਲੇ sangrur ਦੇ ਆਉਣਗੇ ਮੁਲਾਜ਼ਮ ਅੱਜ?
ਵੱਡੀ ਗਿਣਤੀ ਜੀ sangrur ਜ਼ਿਲ੍ਹੇ ਦੇ ਅਧਿਆਪਕ ਦੇ ਵੱਖ-ਵੱਖ ਜਥੇਬੰਦੀ ਸਾਥੀ ਹੋ ਕੇ ਸ਼ਾਮਲ।
ਜਿਹੜੀਆਂ ਹੁਣ ਜਿਮਨੀ ਚੋਣਾਂ ਹੋਈਆਂ ਨੇ, ਤੁਹਾਨੂੰ ਕੀ ਲੱਗਦਾ ਆਪ ਪਾਰਟੀ ਜਿੱਤੂਗੀ?
ਹਾਂਜੀ, ਮੇਰੀ ਜਾਣਕਾਰੀ ਅਨੁਸਾਰ ਤੇ ਆਪ ਪਾਰਟੀ ਨੂੰ ਜ਼ੀਰੋ ਬਟਾ ਚਾਰ ਮਿਲਣੀਆਂ ਚਾਹੀਦੀਆਂ। ਇਹਨਾਂ ਨੇ ਇਹੋ ਜਿਹਾ ਕੁਝ ਵੀ ਨਹੀਂ ਕੀਤਾ ਢਾਈ ਸਾਲ ਦੇ ਵਿੱਚ ਜਿਹਦੇ ਨਾਲ ਲੋਕ ਇਹਨਾਂ ਨੂੰ ਵੋਟ ਪਾਉਣ। ਠੀਕ ਹੈ, ਸਰਕਾਰ ਦੇ ਨਾਤੇ ਐਮਐਲਏਆਂ ਦੀ ਇੱਕ ਹੁੰਦੀ ਹੈਗੀ ਸਰਕਾਰ 'ਚ ਬਣਾ ਦਈਏ, ਪਰ ਜਦੋਂ ਐਮਐਲਏ ਮੰਤਰੀ ਦੀ ਨਹੀਂ ਚੱਲਦੀ, ਜਿੱਥੇ ਐਮਐਲਏ ਦੀ ਕੀ ਚੱਲੂਗੀ? ਸਿੱਖਿਆ ਮੰਤਰੀ ਨੇ ਹੱਥ ਖੜੇ ਕਰਤੇ, ਮੇਰੇ ਹੱਥ 'ਚ ਕੁਝ ਨਹੀਂਗਾ। ਇਸ ਕਰਕੇ ਸਾਨੂੰ ਤਾਂ ਪੂਰੀ ਉਮੀਦ ਹੈ ਕਿ ਇਹ ਚਾਰੇ ਚਾਰੇ ਸੀਟਾਂ ਹਾਰਨਗੇ ਆਮ ਆਦਮੀ ਪਾਰਟੀ ਵਾਲੇ।